ਕਰ ਲੋ ਜਿਹੜੇ ਸ਼ੋਸ਼ੇ ਜੇ ਕਰਨੇ ਆ, ਰਿਸ਼ਤਾ ਤਾਂ ਨਹੀਂ ਮੈਂ ਸਿਰੇ ਚੜਨ ਦਿੰਦਾ। ਤੇ ਉਹ ਤਾਂ ਜਵਾਬ ਹੀ ਇਹਨੇ ਲੱਛਣ ਫੜੇ, ਸਿਧਰਾ ਜਾਵੇ ਗੱਲਾਂ ਕਰੂਗਾ।
ਆ ਬਿਸਕੁਟ ਧਰੇ ਐਵੇਂ ਜਾਣਗੇ ਆਪਣੇ।
ਕੋਈ ਨਹੀਂ, ਖਾ ਲੈਣਗੇ।
ਠੀਕ ਹੈ।
ਬੋਲੋ ਕੁਛ।
ਤੁਸੀਂ ਕੀ ਬਣਾ ਬਣਾ ਲੈਂਦੇ ਹੋ ਸਾਰਾ ਕੁਛ?
ਹਮ, ਸਭ ਕੁਛ ਬਣਾ ਲੈਂਦੀ ਹਾਂ।
ਆਲੂ ਵਾਲੇ ਪਰੌਂਠੇ ਬਣਾ ਲੈਂਦੇ ਹੋ?
ਹਮ,
ਮੈਂ ਤੇ ਮੇਰਾ ਤਾਇਆ ਨਾ ਬਹੁਤ ਖਾਂਦੇ ਆ।
ਹੋਰ ਕੀ ਕਰਦੇ ਹੁੰਦੇ ਤੁਸੀਂ?
ਮੈਂ ਖੇਤ ਦਾ ਕੰਮ ਸਾਰਾ ਇਕੱਲਾ ਹੀ ਕਰਦਾ ਤੇ ਮੱਝਾਂ ਮੁੱਝਾਂ ਵੀ ਮੈਂ ਹੀ ਨਵਾਉਣਾ ਸਾਰਿਆਂ ਘਰੇ। ਤੁਸੀਂ ਗੁੜ ਵਾਲੀ ਚੂਰੀ ਕੁੱਟ ਲੈਂਦੇ ਹੋ?
ਹੂੰ, ਕੁੱਟ ਲੈਂਦੇ ਹਾਂ।
ਮੈਨੂੰ ਬਹੁਤ ਪਸੰਦ ਆ। ਹੋਰ ਤੁਸੀਂ ਕੀ ਕਰਦੇ ਹੁੰਦੇ ਘਰੇ?
ਕੁਛ ਨਹੀਂ, ਮੈਂ ਕੁਛ ਨਹੀਂ ਕਰਦੀ ਘਰੇ, ਬਸ ਸਟੱਡੀ ਕੰਪਲੀਟ ਹੋਈ ਆ ਹੁਣ ਮੇਰੀ।
ਸਾਡੀ ਨਾ ਮੱਝ ਸੂਈ ਆ ਕੱਲ੍ਹ, ਕੱਟੀ ਲਾਈ ਆ ਬਾਹਲੀ ਸੋਹਣੀ। ਮੈਂ ਤਾਂ ਸਾਰਾ ਦਿਨ ਉਹਦੇ ਨਾਲ ਹੀ ਲੱਗਿਆ ਰਹਿਣਾ। ਤੇ ਨਾਲੇ ਕੱਲ੍ਹ ਨੂੰ ਨਾ ਮੈਂ ਮੰਡੀਓਂ ਜਾ ਕੇ ਟੱਲੀਆਂ ਲੈ ਕੇ ਪਾਉਂਗਾ ਉਹਦੇ। ਤੁਹਾਡੇ ਹੈਗੇ ਆ ਪਸ਼ੂ?
ਹੂੰ, ਹੈਗੇ ਆ।
ਤੁਸੀਂ ਸਾਂਭਦੇ ਨਹੀਂ?
ਨਹੀਂ।
ਕਿਉਂ? ਇੰਨੇ ਵਧੀਆ ਹੁੰਦੇ ਆ। ਚੱਲੀਏ ਆਪਾਂ?
ਚਲੋ।
ਇਹ ਭਾਈ ਜਿਹੜੇ ਅੱਜ ਕੱਲ ਸ਼ੋਸ਼ੇ ਚੱਲ ਪਏ ਨਾ, ਮੈਨੂੰ ਤਾਂ ਵਿਆਹ ਵਰਗੇ ਲੱਗਦੇ ਆ। ਆਪਾਂ ਨੂੰ ਤਾਂ ਨਹੀਂ ਕੋਈ ਚੰਗਾ ਲੱਗਦਾ, ਬਾਅਦ ਚ ਰੌਲੇ ਪੈਂਦੇ ਫਿਰਦੇ ਆ।
ਉਹ ਨਹੀਂ ਬਾਈ ਜੀ, ਅੱਜ ਕੱਲ ਦੇ ਰਿਵਾਜ ਆ ਇਹ।
ਤਾਇਆ, ਮੈਨੂੰ ਕੁੜੀ ਪਸੰਦ ਆ। ਕੁੜੀ ਕਹਿੰਦੀ ਮੈਂ ਆਲੂ ਵਾਲੇ ਪਰੌਂਠੇ ਵੀ ਬਣਾ ਲੈਂਦੀ ਆ, ਗੁੜ ਵਾਲੀ ਚੂਰੀ ਵੀ ਕੁੱਟ ਲੈਂਦੀ ਆ।
ਵੀ ਚੋਦਾ ਖਾਣ ਪੀਣ ਤੇ ਹੀ ਮਰਿਆ ਪਿਆ, ਭੁੱਖਾ ਹੀ ਸਾਰਾ ਘਰ ਖਾ ਗਏ ਅਜੇ ਇਹ ਭੁੱਖੇ ਦੇ ਭੁੱਖੇ।
ਜਿਹੜੀ ਮੁੰਡਾ ਤਾਂ ਬਾਲਾ ਹੀ ਸਿੱਧਰਾ ਜਿਹਾ, ਸਾਰਾ ਦਿਨ ਖਾਣੇ ਦੀਆਂ ਗੱਲਾਂ ਕਰਦਾ ਰਹਿੰਦਾ।
ਉਹ ਨਹੀਂ ਪੁੱਤ, ਨੇ ਨਹੀਂ ਬੋਲੀ ਜਾਂਦਾ।
ਆਹਾ ਨਹੀਂ।
ਕੀ ਆਂਦੀ ਹੈ ਕੁੜੀ? ਮੈਂ ਨਹੀਂ ਕਰਾਉਂਦੀ, ਅਸੀਂ ਆਪ ਨਹੀਂ ਕਰਦੇ, ਅਸੀਂ ਲੰਡੂ ਤੇਰੇ ਫਿਰਦੇ ਆ। ਇਹ ਚਲੇ ਉੱਠ ਆ, ਤੂੰ ਖੜਾ ਹੋਇਆ ਮਾਰੂ, ਮੈਂ ਕਰਾਉਣਾ, ਤੂੰ ਉਹ ਕਰਾਉਂਦੀ ਨਹੀਂ।
ਤਾਇਆ, ਮੈਂ ਮੈਂ ਕੀ ਕਰਾਉਣਾਗਾ?
ਹੈ ਆ ਕੀ ਗੱਲ ਆ ਪਾਪਾ, ਦੱਸ ਲੈ ਹੈ ਆ ਕੀ ਗੱਲ ਆ? ਨਹੀਂ ਆ ਬਿਸਕੁਟ ਤਾਂ ਖਾ ਕੇ ਨਾ ਮੋਹੀ ਗੱਲ ਹੋ ਗਈ ਫਿਰ। ਮੈਂ ਆਖਿਆ ਸੀ ਬਿਸਕੁਟ ਖਾ ਕੇ ਮੁੜ ਜਾਣਗੇ। ਚੱਕ ਲਓ ਹੁਣ, ਆਹ ਲੈ ਜਾਓ ਅੰਦਰ ਨੂੰ, ਪਾਸਾ ਇੱਕ ਰਹਿ ਕੇ ਖਾ ਲੈਣਾ ਮੈਂ।
ਕੋਈ ਗੜਬੜ ਲੱਗਦੀ ਹੈ। ਇੱਕ ਤਾਂ ਮੈਨੂੰ ਆ ਛੋਰ ਜਿਹਾ ਵੀ ਬੁੱਝੜ ਜਿਹਾ ਹੀ ਲੱਗਿਆ, ਪਿਓ ਨੂੰ ਪਤਾ ਨਹੀਂ ਇਹ ਚ ਕੀ ਦੇਖ ਕੇ ਜਿਹੜਾ ਮੈਨੂੰ ਨਹੀਂ ਇਹੋ ਜਿਹਾ ਕੁਝ ਦਿਖਿਆ ਇਹ ਚ।
ਉਹ ਚੱਲ ਖੜੇ ਚ ਉਹ ਭਾਲਦਾ ਡੋਲੇ ਸਾਲਾ।
ਉਹ ਕਰਾ ਦੇ ਯਾਰ, ਪਹਿਲਾਂ ਵੀ ਤੂੰ ਹੀ ਉਹ ਕਰਾਇਆ ਕਰਾਇਆ ਸੀਗਾ ਪਹਿਲਾਂ ਵੀ।
ਬਹਿ ਜਾ ਗੱਡੀ 'ਚ।
ਆ
ਇੱਧਰ ਕਿੱਧਰ ਮੈਂ ਕਿਹਾ ਬਹਿ ਜਾ, ਬਹਿ ਨਹੀਂ ਬਹਿਣਾ ਕਿੱਥੇ, ਲੈਣਾ ਕਿੱਥੇ
ਬਾ ਯਾਰ
ਉਹ ਬੇਇੱਜ਼ਤੀ ਕਰਾਈ ਐ।
ਏਡੀ ਸ਼ੇਰ।
ਹੁਣ ਲੇਟ ਕਰਾਤਾ, ਮੈਂ ਕਾਲਜ ਜਾਣਾ ਸੀ।
ਉਹ ਤੂੰ ਜਾਂਦਾ ਰਹਿ, ਤੇਰੀ ਮੈਂ ਹੁਣੇ ਪੀ ਐਚ ਡੀ ਕਰਾ ਦੂੰਗਾ। ਜੱਦੇ ਲੈ।
ਤੈਨੂੰ ਤਾਂ ਪਤਾ ਹੀ ਸੀਗਾ ਕੌਣ ਹਾਂ ਕਰਦੇ ਆ।
ਹਾਂ,
ਬਹਿ ਜਾਓ ਯਾਰ, ਚੁੱਪ ਕਰਕੇ ਤੁਸੀਂ ਰੌਲਾ ਪਾਈ ਜਾਇਆ ਕਰੋ। ਬੇਇੱਜ਼ਤੀ ਕਰਾਉਣ ਤੇ ਹੋ ਗਏ। ਲੈ ਲੈ ਡੋਲਾ, ਟੈਗ ਕਰਾਉਂਦਾ, ਟੈਗ ਕਰਾਉਂਦਾ, ਇਹਦਾ ਤਾਂ ਆਪਦਾ ਨਹੀਂ ਹੋਇਆ।
ਤੁਹਾਡੇ ਲੱਛਣ ਹੀ ਮਾੜੇ ਆ, ਮੇਰਾ ਕੀ ਕਸੂਰ ਹੈ? ਭੈਣ ਚੋਦ ਕਰਾ ਨੌਕਰੀ ਲਾ ਲਿਓ।
ਓਹੋ,
ਇਹ ਚੋਦ ਦਾ ਪਤਾ ਨਹੀਂ ਕਿਹੜਾ ਕੜਮਾ ਮੱਥੇ ਲੱਗਿਆ, ਕੋਈ ਕੰਮ ਸਿਰੇ ਨਹੀਂ ਚੜਦਾ।
ਮੱਥੇ ਤੂੰ ਹੀ ਲੱਗਿਆ ਸਾਰਿਆਂ ਦੇ ਤੜਕੋ ਤੜਕੀ।
ਮੈਂ ਤਾਂ ਆਪੇ ਲੱਗਿਆ।
ਕਰ ਲਓ ਹੁਣ ਕੰਮ ਕਰ।
ਮੈਂ ਤਾਂ ਤਿਆਰ ਹੋ ਕੇ ਜਾਵਾਂ ਜਲਦੀ।
ਹੁਣ ਤੂੰ ਖੇਤ ਕਰ ਲਾ ਐਡੀ ਛੇਤੀ, ਹੁਣ ਤੂੰ ਐਮ ਟੈਕ ਕਰ ਲੇਗਾ।
ਇਹ ਤੇਰਾ ਕਰ ਲਾ, ਪਹਿਲਾਂ ਮੇਰਾ ਸਾਰਾ ਦਿਨ ਖਰਾਬ ਕਰਾਤਾ ਯਾਰ ਤੁਸੀਂ। ਮੈਨੂੰ ਪਤਾ ਸੀ ਕੌਣ ਇਹਨੂੰ ਹਾਂ ਕਰਦਾ ਹੈ।
ਕਰਾਤਾ ਦਿਨ ਖਰਾਬ। ਲੀੜੇ ਬਦਲ ਕੇ ਖੇਤ ਜਾਂਦੇ ਰਹੋ।
ਖੇਤ ਜਾਂਦੇ ਰਹੋ।
ਚਾਹ ਕਰ ਲਓ ਦੁਬਾਰਾ, ਚਾਹ ਪੀ ਕੇ ਜਾਈਏ ਕਿਤੇ।
ਆ ਦੁੱਧ ਚ ਪੱਤੀ ਪਾ ਲਓ, ਅੱਜ ਤਾਂ ਸਰੀਰ ਟੁੱਟ ਗਿਆ। ਚਲੋ ਉਹ ਸੁੱਖਿਆ ਪਰਵਾਹ ਨਾ ਮੰਨੀ, ਤੇਰਾ ਤਾਇਆ ਤੈਨੂੰ ਚੜ੍ਹਦੇ ਤੋਂ ਚੜ੍ਹਦਾ ਰਿਸ਼ਤਾ ਕਰਾਊਗਾ। ਮੰਜਾ ਕੱਢ ਬਾਹਰ ਯਾਰ, ਬੈਠੀਏ ਅੰਦਰ ਪਤਾ ਨਹੀਂ ਕਿਵੇਂ ਵੜ ਜਾਂਦੇ ਉਸ।
ਆ ਲਿਆਓ ਮੰਜਾ ਬਾਹਰ ਲੈ ਕੇ ਆਓ। ਚੱਕ ਓਏ।
ਸੁੱਖਿਆ ਪਰਵਾਹ ਨਹੀਂ ਕਰੀਦੀ ਪੁੱਤ, ਤੈਨੂੰ ਹੀਰ ਵਿਆਹ ਕੇ ਲਿਆ ਕੇ ਦੇਊਂਗਾ, ਕਿਉਂ ਟੈਨਸ਼ਨ ਲਈ ਐ? ਚੱਲ ਪੁੱਤ ਚਾਹ ਪੀ ਤੇ ਖੇਤ ਕੰਮ ਲੱਗ ਜਾ। ਫੜ ਚਾਹ
ਮੈਂ ਨਹੀਂ ਪੀਣੀ ਗੀ।
ਕੋਈ ਨੀ ਪੁੱਤ, ਪੀ ਲਾ ਚਾਹ।
ਤੁਸੀਂ ਸਾਰੇ ਇੱਕੋ ਜਿਹੇ ਆ।
ਪੀ ਲਾ ਪੀ ਲਾ, ਸ਼ੇਰ ਬਣੀਦਾ ਹੁੰਦਾ।
ਉਹ ਨਹੀਂ, ਤੁਸੀਂ ਸਾਰੇ ਇੱਕੋ ਜਿਹੇ, ਤੁਸੀਂ ਹੁਣ ਹੀ ਨਹੀਂ ਦੇਣਾ ਮੇਰਾ।
ਲਿਆ ਬਾਈ ਮੈਨੂੰ ਫੜਾਓ, ਮੈਂ ਫੜਾਉ। ਆ ਲੈ ਲੈ ਪੀ ਲਾ, ਮੰਨੀ ਦੀ ਹੁੰਦੀ ਆ।
ਮੈਂ ਨਹੀਂ ਪੀਣੀ ਤਾਏ।
ਕਿਉਂ ਕੀ ਹੋ ਗਿਆ?
ਗੜਾਉਂਦੇ ਵਰਗੀ ਨਾਰ ਹੱਥ ਚ ਕਢਾਤੀ।
ਉਹ ਕੰਜਰਾ ਤੈਨੂੰ ਰਸਗੁੱਲਿਆਂ ਵਰਗੀ ਰਸ ਭਰੀ ਲਿਆ ਕੇ ਦੇਊਂਗਾ, ਰਸ ਡੁੱਲ ਡੁੱਲ ਕੇ ਪਊਗਾ ਉਹਦਾ।
ਨਹੀਂ ਪੀਣੀ ਯਾਰ ਤਾਏ ਮੈਂ।
ਫੜ ਮੇਰਾ ਪੁੱਤ ਫੜ।
ਉਹ ਤਾਏ ਤੂੰ ਗੱਲਾਂ ਲਾਈਆਂ ਯਾਰ।
ਯਾਰ ਮੈਂ ਤੇਰੀ ਮੋੜੀ ਆ ਕਦੇ ਗੱਲ? ਮੈਂ ਤੈਨੂੰ ਨਵੀਂ ਪੈਂਟ ਸ਼ਰਟ ਨਹੀਂ ਦਵਾਈ ਐਡੀ ਵੱਡੀ ਦੁਕਾਨ ਤੋਂ?
ਤੂੰ ਤੇ ਫਿਰ ਤੂੰ ਤਾਂ ਫੋਨ ਦਾ ਵੀ ਕਿਹਾ ਸੀਗਾ।
ਮੈਂ ਕਿਹਾ ਸੀ ਫੋਨ ਦਾ।
ਹਾਂ, ਫੋਨ ਦਵਾਉਂਗਾ।
ਚੱਲ ਤੂੰ ਚਾਹ ਫੜ, ਮੈਨੂੰ ਦੱਸ ਫਿਰ ਕਿਹੜਾ ਫੋਨ ਦਾ ਦੇ। ਫੜ ਲਾ, ਕੰਮ ਲੱਗ ਜਾ। ਕਿਹੜਾ ਫੋਨ ਚਾਹੀਦਾ ਦੱਸ?
ਮੈਂ ਉਹ ਲਊਂਗਾ ਸੇਬ ਜੇ ਵਾਲਾ।
ਸੇਬ ਵਾਲਾ ਲਏਗਾ?
ਹੂੰ।
ਸੇਬ ਵਾਲਾ ਕਿਹੜਾ ਫੋਨ ਹੁੰਦਾ?
ਉਹ ਦੰਦੀ ਜੀ ਵੱਢੀ ਹੁੰਦੀ ਆ ਸੇਬ ਤੇ, ਉਹ ਲਊਂਗਾ।
ਪੰਦਰਾਂ ਤੰਤੀ ਵੱਡੀ ਵਾਲਾ ਫੋਨ ਹੁੰਦਾ ਉਹ।
ਹੂੰ।
ਆਏ ਜਿਹੜਾ ਦਾ ਸੁਣਿਆ ਸੀ ਵਾਇਰਲੈਸ ਜੀ ਵਾਲਾ ਹੁੰਦਾ, ਹੁਣ ਤੰਦੀ ਵਾਲੇ ਸੇਬਾਂ ਦੇ ਵੀ ਫੋਨ ਆ ਗਏ, ਗੋਲ ਹੁੰਦਾ।
ਸੇਬ ਜੇ ਲਾ ਛਾਪਿਆ ਹੁੰਦਾ ਉੱਤੇ, ਉਹ ਲਊਂਗਾ।
ਚੱਲ ਮੈਂ ਉਹ ਲਿਆ ਦੂੰਗਾ। ਕਿੰਨੇ ਕੁ ਦਾ ਆਜੂ? ਆਜੂ ਸੱਤ ਅੱਠ ਸੌ ਦਾ।
ਪਤਾ ਨਹੀਂ ਅਜੇ ਤਾਂ ਕਿੰਨੇ ਦਾ ਹੋਊਗਾ, ਪਰ ਮੈਂ ਲੈਣਾ ਉਹੀ ਆ।
ਤੂੰ ਚਾਹ ਪੀ ਦੇ, ਆ ਜਾ ਮਗਰ ਖੇਤ, ਮੈਂ ਵੀ ਚੱਲਿਆ। ਆ ਪੈਂਟ ਸ਼ਰਟ ਜੀ ਲਾ ਆਈ।
ਪੀਲਾ ਪੀਲਾ ਚਾਹ ਪੀ ਕੇ ਉੱਠ ਜਾ ਦਵਾ ਦਵਾ।
ਗੋਰੀ ਚੁੱਪ ਰਹੀ, ਐਕਸ਼ਨ। ਚੁੱਪ ਚੁੱਪ।
ਬੰਦੇ ਆ ਗਏ, ਬੰਦੇ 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 ਆ ਗਏ, ਬੰਦੇ ਆ ਗਏ, ਬੰਦੇ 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 ਆ ਗਏ।
ਹਾਂ, ਕਿੱਥੇ ਆ ਗਏ ਬੰਦੇ?
ਬੰਦੇ ਬੰਦੇ ਕੋਠੇ ਤੇ, ਕੋਠੇ ਤੇ, ਕੋਠੇ ਤੇ ਆ, ਕੋਠੇ ਤੇ,
ਬੰਦੇ ਆ ਗਏ, ਉੱਠ ਦਾਂ ਨਾਲ ਬੰਦੇ ਆ ਗਏ।
ਕੀ ਹੋ ਗਿਆ? ਕੀ ਹੋ ਗਿਆ
ਕੋਠੇ ਤੇ। ਉਹ ਚੜ ਜਾ ਦੋ ਦੋ ਯਾਰ ਕੋਠੇ ਤੇ,
ਕਿੱਥੇ ਆ? ਤਾਹਾਂ ਤਾਹਾਂ
ਭਾਈ? ਵੇਖ
ਤਾਂ ਜਾ ਵੜੇ
ਹੈਂ, ਕਿੱਥੇ ਆ ਕੋਠੇ ਤੇ?
ਬਚਾ ਕੇ ਭਾਈ,
ਕੋਠੇ ਤੇ ਯਾਰ।
ਬਾਈ ਧਿਆਨ ਨਾਲ।
ਕਿੰਨ
ਉਹ ਪਾਸ ਇੱਧਰ ਅ- ਥੱਲੇ ਉਤਰੇ, ਥੱਲੇ ਥੱਲੇ ਆ ਗਏ ਯਾਰ।
ਕਿੱਧਰ ਥੱਲੇ ਯਾਰ?
ਥੱਲੇ ਪਰਲੇ ਗੇਟ ਆ ਗਏ ਉੱਧਰਲੇ, ਦੋ ਜਣੇ ਹੋਰ ਆ ਗਏ।
ਕਿਹੜੇ ਗੇਟ ਆ ਗਏ?
ਉਹ ਪਰਲੇ ਗੇਟ ਆ ਗਏ ਦੋ ਜਣੇ ਯਾਰ, ਪਰਲੇ ਗੇਟ ਆ ਗਏ। ਇੱਥੇ ਕੀ ਕਰੀ ਜਾਂਦਾ?
ਕਿੱਧਰ ਜਾਵਾਂ ਹੋਰ?
ਪਰਲੇ ਗੇਟ ਜਾ ਯਾਰ, ਬਾਹਰਲੇ।
ਇੱਧਰ ਵੇਖ, ਇੱਧਰ
ਉਹ ਇੱਧਰਲੇ ਪਾਸੇ ਜਾ, ਖੱਬੇ ਹੱਥ ਗੇਟ ਆ ਜਿਹੜਾ ਆਪਣੇ।
ਆ ਗਿਆ, ਆ ਗਿਆ ਉੱਤੋਂ ਦੀ।
ਇੱਧਰ ਜਾ ਯਾਰ, ਉੱਤੇ ਕੀ ਕਰੀ ਜਾਂਦਾ?
ਹੈਂ,
ਉੱਤੇ ਕੀ ਕਰਦਾ? ਥੱਲੇ ਆ ਜਾ, ਥੱਲੇ ਆ।
ਥੱਲੇ ਆਵਾਂ?
ਉਹ ਪਰਲੇ ਗੇਟ ਫਿਰਦੇ ਆ।
ਭੈਣ ਯਾਰ ਕਿੱਥੇ ਆ ਬੰਦੇ ਯਾਰ?
ਉਹ ਕੰਧ ਕੰਧ ਟੱਪ ਗਏ, ਉਹ ਕੰਧ ਟੱਪ ਗਏ।
ਖਬਰਾਂ ਆਈਆਂ ਸੀ ਨਾ ਬਾਈ।
ਬਾਈ, ਇਹ ਕੇ ਸੰਤਾਲੀਆਂ ਦਾ ਟੱਕ
ਉਹ ਕੰਧ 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 ਟੱਪ ਯਾਰ। ਓਏ ਏ ਕੇ ਸੰਤਾਲੀ ਉਹਦੇ ਕੋਲ, ਕੰਧ ਤੋਂ ਛਾਲ ਮਾਰ, ਮਾਰੂ ਤੇਰੇ।
ਉਹ ਇੱਕ ਮੇਰੇ ਕੋਲ ਤਾਂ ਡਾਂਗ ਹੈ,
ਉਹ ਤੇਰੇ ਵਾਲੀ ਬਹੁਤ ਛੋਟੀ ਆ, ਉਹਦੇ ਕੋਲ ਏ ਕੇ ਸੰਤਾਲੀ ਆ, ਮਾਰ ਦੂ ਤੈਨੂੰ।
ਫਿਰ ਕੀ
ਰੁਕ ਜਾ ਬਾਈ
ਥੱਲੇ
ਕਰਾਂ?
ਆ ਯਾਰ।
ਸੰਤਾਲੀ ਆ ਉਹਦੇ ਕੋਲ, ਏ ਕੇ ਸੰਤਾਲੀ। ਛਾਲ ਮਾਰ ਦੋ ਦੋ, ਗੋਲੀ ਮਾਰੂ ਤੇਰੇ। ਲੈ ਮਾਰ ਯਾਰ, ਬਹੁਤ ਮਾਰ, ਛਾਲ ਮਾਰ।
ਹੈਂ, ਛਾਲ ਮਾਰਦਾ, ਕੀ ਕਰਾਂ?
ਹੋਰ ਕਿ ਮਾਰੇਗਾ, ਮਰਵਾਏਗਾ।
ਓਏ ਮਾਰਦਾ ਛਾਲ।
ਮਾਰ।
ਓਏ ਓਏ ਓਏ, ਲੱਤ ਟੁੱਟ ਗਈ ਓਏ।
ਉਹ ਕੀ ਹੋ ਗਿਆ ਬਾਈ? ਕੀ ਹੋ ਗਿਆ?
ਓਏ ਇੱਧਰ ਆ ਗਏ ਬੰਦੇ,
ਉਹ ਕੀ ਹੋ ਗਿਆ? ਉਹ ਭੈਣ ਤੇਰੇ ਅਜੇ ਵੀ ਫਿਰਦੇ ਆ।
ਉਹ ਕਿੱਧਰ ਆ ਗਏ ਬੰਦੇ?
ਇੱਧਰ ਆ ਗਏ ਯਾਰ,
ਓਏ ਓਏ,
ਉਹ ਕਿੱਥੇ ਬੋਲੀ ਜਾਂਦਾ ਇਹ?
ਇੱਧਰ ਬਾਹਰਲੇ ਪਾਸੇ,
ਹਾਏ ਮਰ ਗਿਆ ਓਏ।
ਉਹ ਭਾਈ ਹੱਥ ਮਾਰ ਲੈ ਇਹਨੂੰ ਬਾਈ ਨੂੰ।
ਉਹ ਬਾਹਰ ਬਾਹਰਲੇ ਪਾਸੇ, ਬਾਹਰਲੇ।
ਓਏ ਬੰਦੇ ਆ ਗਏ ਓਏ ਲੋਕੋ, ਆਏ ਓਏ।
ਓਏ ਆ ਜਾਓ ਯਾਰ, ਬੰਦੇ ਆ ਗਏ,
ਓਏ
ਕਿੱਥੇ ਬੰਦੇ?
ਬੰਦੇ ਬੰਦੇ।
ਕਿੱਥੇ ਆ? ਕਿੱਥੇ ਆ? ਕਿੱਥੇ ਬੰਦੇ?
ਓ ਮੈਨੂੰ ਤਾਂ ਚੱਕ ਲਓ।
ਕੀ ਹੋਇਆ, ਕੀ ਹੋਇਆ ਯਾਰ?
ਕਿਹੜੇ ਬੰਦੇ ਆ? ਭੈਣ ਦਾ ਤੇ ਪਾਪੇ ਦੀ ਲੱਤ ਦੀ ਕਿਹੜੇ ਬੰਦੇ ਆ?
ਉਹ ਮੈਂ ਤਾਂ ਗੇਮ ਖੇਡੀ ਜਾਂਦਾ।
ਆਏ
ਉਹ ਕੁੜੀ ਚੋਦ ਦਾ ਬੰਦੇ ਦਾ ਡਾਇਰੈਕਟ ਘਾ ਗਏ ਮੌਰਾਂ ਦੇ
ਤੇ ਤੁਹਾਨੂੰ ਕੀ ਹੋਇਆ ਯਾਰ? ਅ- ਉਹ ਯਾਰ ਗੇਮ ਖੇਡੀ ਜਾਂਦਾ ਮੈਂ ਤਾਂ।
ਓਏ ਓ
ਚੱਕਾ ਦੇ ਪਿਓ ਨੂੰ ਛਾਲਾ ਗੇਮ
ਕੀ ਹੋ ਗਿਆ,
ਮੈਨੂੰ ਚੱਕ ਲਾ।
ਠੀਕ ਆ ਜੋ
ਆਏ ਓਏ ਓਏ ਲੱਤ, ਉਹ ਕਿੱਥੇ ਆ ਗਏ ਬੰਦੇ?
ਕੀ ਹੋ ਗਿਆ?
ਬਾਈ, ਕਿਵੇਂ ਆ
ਓਏ ਟੁੱਟ ਗਈ ਓਏ ਲੱਤ।
ਪ੍ਰੀਤ?
ਓਏ
ਓ ਭਾਈ ਗੋ ਘਿਓ ਦਿੱਤਾ ਕਰਕੇ ਲਿਆ, ਚੜਾਦਾ ਚੰਦ ਭੈਣ ਚੋ।
ਓਏ
ਓਏ
ਉਹ ਬੰਦੇ ਕਿੱਥੇ ਆ ਗਏ?
ਉਹ ਹੈ ਨਹੀਂ ਕੋਈ ਬੰਦੇ ਬਾਈ।
ਓਏ ਲੱਤ ਟੁੱਟ ਗਈ ਓਏ, ਵੱਜੀ ਲੱਤ ਓਏ।
ਕਿੱਥੇ ਹੋ ਗਿਆ? ਚੱਲ।
ਭਾਈ ਭਾਈ ਘਿਓ ਦਿੱਤਾ ਕਰਕੇ ਲਿਆ।
ਏ ਲੱਤ ਵੱਜੀ ਓਏ, ਬੰਦੇ ਆ ਗਏ।
ਹੋਣਾ ਕੀ ਹੈ ਕੁੜੀ ਚੋ ਦੇ ਬੁੱਝੇ ਜਿਹੇ ਦੇ ਕੰਮ ਆ ਸਾਰੇ
ਆਏ ਓਏ
ਮਰਾ ਦੇ ਭੈਣ ਚੋਦ ਨੇ ਭਜਾ
ਓਏ ਲੱਤ,
ਇਹਨੂੰ ਮਲਦੇ ਪੈ ਤੇ ਗੋਡੇ ਤੇ ਮਲਦੇ ਬਾਈ ਸਵਾਰ ਕੇ।
ਆਏ ਓਏ।
ਹਾਏ ਓਏ
ਹੁਣ ਵੇਖ ਮੇਰਾ ਸਾਲਾ ਕਿੰਨਾ ਸਿਆਣਾ ਬਣਦਾ, ਸਿਧਰਾ ਨਾ ਹੋਵੇ ਤਾਂ।
ਹਾਏ, ਪੱਟੇ ਗਏ ਬਾਈ ਆਪਾਂ ਤਾਂ। ਮੇਰੇ ਬਿਨਾ ਕੌਣ ਖੇਤ ਦਾ ਕੰਮ ਕਰੂ?
ਕਿਹਾ ਸੀ ਨਾ ਦਵਾ ਫੋਨ ਇਹਨੂੰ, ਤੀਹ ਹਜ਼ਾਰ ਰੁਪਏ ਪੱਟ ਕੇ ਰੱਖਤੇ, ਇਧਰੋਂ ਤਾਂ ਮੇਰੇ ਕੰਨਾਂ ਦੀਆਂ ਵਾਲੀਆਂ ਆ ਜਾਂਦੀਆਂ।
ਭੈਣ ਚੋਦੇ ਨਹੀਂ ਪਹਿਲਾਂ ਕੰਨਾਂ ਦੀਆਂ ਵਾਲੀਆਂ ਦੇ ਪੜ ਗਏ, ਕਦੇ ਕੁਛ ਬਣ ਗਿਆ।
ਓਏ ਪਹਿਲਾਂ ਮੇਰਾ ਇਲਾਜ ਕਰ ਲਓ, ਕੁੱਤ ਕਲੇਸ਼ ਫੇਰ ਕਰ ਲਿਓ ਤੁਸੀਂ। ਆਏ ਹੋਏ,
ਕਰ ਲਿਓ, ਇਹ ਤਾਂ ਅੱਗੇ ਨਹੀਂ ਡੱਕਾ ਤੋੜਦਾ ਹੀ, ਹੁਣ ਬਹਾਨਾ ਬਣਾ ਕੇ ਘਰੇ ਹੋਰ ਪਿਆ ਰਹੂਗਾ। ਭੈਣ ਚੋਦ ਨੇ ਨਾ ਮੇਰਾ ਤਪਾਇਆ, ਇਹ ਭੈਣ ਚੋਦ ਨੇ ਮੈਨੂੰ ਤਪਾਇਆ ਨਾ ਤਾਂ ਪਹਿਲਾਂ ਡੱਕਾ ਤੋੜਦੇ ਹੁੰਦਾ, ਬਹਾਨਾ ਮਿਲ ਗਿਆ ਗੋਡੇ ਦਾ।
ਮਰ ਗਿਆ ਏ।
ਆਹੋ, ਅੱਗੇ ਤਾਂ ਤੁਸੀਂ ਕਰਦੇ ਸੀ।
ਤੂੰ ਲਿਆਇਆ ਪਚਾਊ ਲਾਇਆ ਤੂੰ ਫੋਨ
ਤੇ ਹੋਰ ਕੌਣ ਕਰਦਾ? ਹੋਰ ਉੱਤਰ ਆਸਮਾਨ ਉਤਰਿਆ ਆਉਂਦਾ।
ਤੂੰ ਫੋਨ ਕਾਹਤੋਂ ਲਿਆ ਕੇ ਦਿੱਤਾ ਇਹਨੂੰ ਤੇਰੇ
ਉਹ ਰੋਂਦਾ ਸੀ, ਆਂਦਾ ਮੈਨੂੰ ਰਿਸ਼ਤਾ ਟੁੱਟ ਗਿਆ ਮੇਰਾ।
ਮੈਂ ਵੀ ਰੋਣਾ ਹੁਣ, ਮੈਂ- ਮੈਨੂੰ ਵੀ ਲਿਆ ਦੇ ਜਾ ਇੱਕ ਓਏ।
ਤੁਸੀਂ ਪੈ ਜਾਓ।
ਇਹਨੂੰ ਲਿਆ ਕੇ ਦਿੰਦਾ ਮੈਂ ਸਰਕਸ ਚੋਂ ਖਡਾਉਣਾ। ਮੇਰੀ ਤਾਂ ਆਪਦੀ ਢੂਹੀ ਕਢਾਤੀ ਇਹਨੇ ਭੈਣ ਚੋਦ ਨੇ, ਐਡਾ ਸਿਧਰਾ ਜਵਾਕ ਹੈ ਭਾਈ।
ਓਏ ਤੂੰ ਕਦੋਂ ਸਿਆਣਾ ਹੋਇਆ?
ਘਿਓ ਲਾ ਕੇ ਤੇ ਦੁੱਧ 'ਚ ਹਲਦੀ ਘੋਲ ਦਿਓ ਇਹਨੂੰ,
ਮੈਂ ਤਾਂ ਗੇਮ ਖੇਡੀ ਜਾਂਦਾ ਗਾ, ਮੈਨੂੰ ਕਿਹਾ ਤੁਸੀਂ ਐਂ ਚੱਲ ਪੋਗੇ।
ਆਹੋ, ਚੰਗਾ।
ਦੁੱਧ ਪਿਆ ਦਿਓ ਹਲਦੀ ਵਾਲਾ।
ਕਰ ਲਾ ਲਾੜ ਇਹਨੂੰ, ਲਾੜ ਲੈ ਇਹਨੂੰ।
ਉਹ ਪੈ ਜਾ ਹੁਣ ਤੂੰ ਚੰਗੋ। ਭੈਣ ਚੋਦ ਘਰੇ ਨਹੀਂ ਕੁੱਤ ਕਲੇਸ਼ ਮੁੱਕਿਆਗਾ।
ਓਏ ਉੜ ਜਾ ਓਏ, ਸਾਲੇ ਹੋਏ ਬੰਦਿਆਂ ਦੇ।
ਨਾਲੇ ਸੇਬ ਵਾਲਾ ਲਿਆ ਦੇ, ਕੇਲੇ ਵਾਲਾ ਲਿਆ।